ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਹਰ ਦਿਨ ਕੋਈ ਨਾ ਕੋਈ ਵੱਡੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਜੀ ਆਉਂਦੀ ਰਹਿੰਦੀ, ਜਿੱਥੇ ਇੱਕ ਪਾਸੇ ਅੰਮ੍ਰਿਤਪਾਲ ਨੂੰ ਜਿਹੜਾ ਰਿਹਾ ਕਰਨ ਅਤੇ ਜ਼ਮਾਨਤ 'ਤੇ ਪੱਕੇ ਤੌਰ 'ਤੇ ਰਿਹਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਅੰਮ੍ਰਿਤਪਾਲ ਦੇ ਪਰਿਵਾਰ ਅਤੇ ਨਜ਼ਦੀਕੀਆਂ ਦੇ ਘਰੇ ਜਿਹੜੇ ਐਨ ਆਈ ਏ ਦੀ ਰੇਡਾਂ ਪਈਆਂ, ਜਿਹਦੇ ਚੱਲਦੇ ਹੁਣ ਨਿਹੰਗ ਸਿੰਘਾਂ ਦੇ ਵੱਲੋਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਵੱਡਾ ਐਲਾਨ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਜਿੰਨਾ ਮਰਜ਼ੀ ਅੰਮ੍ਰਿਤਪਾਲ ਅਤੇ ਅੰਮ੍ਰਿਤਪਾਲ ਦੀ ਪਰਿਵਾਰ ਦੀ ਆਵਾਜ਼ ਨੂੰ ਦਬਾ ਲਓ, ਪਰ ਅੰਮ੍ਰਿਤਪਾਲ ਦੇ ਮਾਪੇ ਹਮੇਸ਼ਾ ਚੜ੍ਹਦੀ ਕਲਾ 'ਚ ਹਨ। ਨਿਹੰਗ ਸਿੰਘ ਅੰਮ੍ਰਿਤਪਾਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਨ। ਅੰਮ੍ਰਿਤਪਾਲ ਇੱਕ ਅਜਿਹਾ ਯੋਧਾ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਚਾਰ ਲੱਖ ਤੋਂ ਵੱਧ ਵੋਟਾਂ ਦੀ ਲੀਡ ਨਾਲ ਜਿੱਤਿਆ, ਅਜਿਹੇ 'ਚ ਸਰਕਾਰ ਨੂੰ ਸਿੱਖਾਂ ਦੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਲਗਾਤਾਰ ਸੱਤ ਜਨਵਰੀ ਦੋ ਹਜ਼ਾਰ ਚੌਵੀ ਤੋਂ ਜਾਰੀ ਆ ਬੰਦੀ ਸਿੰਘਾਂ ਦੀ ਰਿਹਾਈ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋਈਆਂ ਬੇਅਦਬੀਆਂ ਦਾ ਇਨਸਾਫ ਲੈਣ ਵਾਸਤੇ। ਤੇ ਸੰਗਤ ਜੀ, ਕੱਲ੍ਹ ਦਾ ਜਿਹੜਾ ਇੱਕ ਐਨ ਆਈ ਏ ਜਿਹੜੀ ਟੀਮ ਆ, ਉਹਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਛਾਪੇ ਮਾਰੇ ਨੇ। ਮਿਲਿਆ ਮੁਲਿਆ ਕੱਖ ਨਹੀਂ, ਉਹਨਾਂ ਦੇ ਚਾਚਾ ਨਹੀਂ ਮਿਲੇ, ਉਹਨੇ ਚਾਚੇ ਨੂੰ ਗ੍ਰਿਫਤਾਰ ਕਰ ਲਿਆ, ਪੁੱਛਗਿੱਛ ਕੀਤੀ। ਖਾਮ ਖਾ ਜਿਹੜੀਆਂ ਟੀਮਾਂ ਨੇ, ਸਰਕਾਰਾਂ ਨੇ, ਸੈਂਟਰ ਸਰਕਾਰ ਆ ਚਾਹੇ ਪੰਜਾਬ ਸਰਕਾਰ ਆ, ਬਿਲਕੁਲ ਇਹ ਜ਼ਿਆਦਤੀ ਕਰ ਰਹੀਆਂ ਨੇ। ਇਹ ਗਲਤ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਸਰਕਾਰ ਸਮਝ ਲੇ, ਜੇਕਰ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੇ ਰਹਿਣਗੇ ਪੰਜਾਬ ਦੇ ਵਿੱਚ, ਉਹਨਾਂ ਦੇ ਪਰਿਵਾਰ ਨਾਲ ਜਾਂ ਹੋਰ ਸਿੰਘਾਂ ਦੇ ਨਾਲ, ਇੱਕ ਫੇਰ ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਰਹਿਣੀ ਆ। ਜਿਹੜੇ ਲੋਕ ਬਹੁਤ ਗੱਲਾਂ ਕਰਦੇ ਨੇ, ਉਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਸਾਢੇ ਚਾਰ ਪੰਜ ਲੱਖ ਵੋਟ ਪਾ ਕੇ ਜਿਹੜਾ ਜਿਤਾਇਆ, ਉਹਨਾਂ ਨੂੰ ਐਮ ਪੀ ਬਣਾਇਆ, ਕਿਸੇ ਗੱਲ ਤੋਂ ਹੀ ਬਣਾਇਆ। ਐਵੇਂ ਰੌਲਾ ਪਾਈ ਜਾਂਦੇ ਨੇ ਉਹਨਾਂ ਦੇ ਖਿਲਾਫ, ਆਏ ਆ ਅੰਮ੍ਰਿਤਪਾਲ, ਆਏ ਅੰਮ੍ਰਿਤਪਾਲ। ਦੱਸੋ, ਇੱਕ ਸੰਸਦ ਮੈਂਬਰ ਬਣ ਗਿਆ ਜੇ ਲੋਕਾਂ ਨੇ ਉਹਦੇ ਵਿੱਚ ਵਿਸ਼ਵਾਸ ਕੀਤਾ, ਅੱਜ ਵੀ ਲੋਕ ਉਹਨਾਂ ਦੇ ਨਾਲ ਖੜ੍ਹੇ ਨੇ। ਇੱਕ ਦੁੱਖ ਹੀ ਬੰਦੇ ਨੇ ਜਿਹੜੇ ਰੌਲਾ ਪਾਉਂਦੇ ਫਿਰਦੇ ਨੇ। ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਸਮਝ ਲਵੇ, ਜਿੰਨਾ ਤੁਸੀਂ ਉਹਨਾਂ ਦੇ ਪਰਿਵਾਰ ਨੂੰ ਜਲੀਲ ਕਰੋਗੇ, ਜਿੰਨਾ ਉਹਨਾਂ ਦੇ ਵਿਰੋਧ ਭੁਗਤੋਗੇ, ਉਹਨਾਂ ਉਹਨਾਂ ਦੀ ਚੜ੍ਹਦੀ ਕਲਾ ਹੋਣੀ ਆ। ਕੀ ਮਿਲਿਆ ਤੁਹਾਨੂੰ ਰੇਡਾਂ ਕਰਕੇ? ਇੱਕ ਢਾਡੀ ਭਾਈ ਮੱਖਣ ਸਿੰਘ ਮੁਸਾਫਰ ਨੇ, ਉਹਨਾਂ ਦੇ ਘਰੇ ਵੀ ਰੇਡ ਪਈ ਆ। ਦੇਖੋ ਕਿਉਂ ਸਿੱਖਾਂ ਨੂੰ ਤੰਗ ਕੀਤਾ ਜਾ ਰਿਹਾ। ਹੱਕ ਸੱਚ ਦੀ ਆਵਾਜ਼ ਜਿਹੜੀ ਹਰੇਕ ਨੂੰ ਬੁਲੰਦ ਕਰਨੀ ਚਾਹੀਦੀ ਆ, ਇਹ ਨਹੀਂ ਹੋਣੀਆਂ ਚਾਹੀਦੀਆਂ। ਜਿੰਨਾ ਮਰਜ਼ੀ ਤੁਸੀਂ ਆਪਦਾ ਜ਼ੋਰ ਲਾ ਲਓ, ਸਰਕਾਰ ਨੂੰ ਕਹਿੰਦੇ ਆ, ਇਹ ਜਿਹੜੀ ਹੈਗੀ ਆ ਬੇਗ, ਜਿਉਂ-ਜਿਉਂ ਤੁਸੀਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਤਿਉਂ-ਤਿਉਂ ਇਹ ਚੜ੍ਹਦੀ ਕਲਾ ਦੇ ਵਿੱਚ ਜਾਣਾ ਕੰਮ।
ਇਹਨੇ ਰੋਕਣਾ ਕੋਈ ਨਹੀਂ। ਜਿਉਂ-ਜਿਉਂ ਤੁਸੀਂ ਇਹਨਾਂ ਨਾਲ ਧੱਕਾ ਕਰਨਾ ਸਿੱਖਾਂ ਦੇ ਨਾਲ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਆ, ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ 'ਚ ਸਿੰਘ ਬੈਠੇ ਨੇ ਉਹ, ਜਾਂ ਜਿਹੜੇ ਬੰਦੀ ਸਿੰਘ ਨੇ ਭਾਈ ਜਗਤਾਰ ਸਿੰਘ ਹਵਾਰੇ ਹੋਣੀ, ਸਾਰੇ ਜਿੰਨਾ ਤੁਸੀਂ ਧੱਕਾ ਕਰੋਗੇ ਉਹਨਾਂ ਇਹਨਾਂ ਦੀ ਪੰਥ ਦੀ ਇਹ ਸ਼ਾਨ ਨੇ, ਹੀਰੇ ਨੇ, ਇਹ ਪੰਥ ਦੀ ਚੜ੍ਹਦੀ ਕਲਾ ਵਾਸਤੇ ਜਿਹੜੇ ਅੰਦਰ ਗਏ ਨੇ ਤੇ ਇਹਨਾਂ ਦੀ ਚੜ੍ਹਦੀ ਕਲਾ ਰਹਿਣੀ ਆ। ਜਿਹੜੇ ਨਿੰਦਕ ਨੇ ਉਹਨਾਂ ਦਾ ਰਹਿਣਾ ਕੱਖ ਨਹੀਂ ਹੈਗਾ ਤੇ ਗੱਲਾਂ ਹੀ ਉਹਨਾਂ ਦੇ ਪੱਲੇ ਰਹਿ ਜਾਣੀਆਂ ਨੇ। ਜਿਹੜੀ ਸੰਗਤ ਆ ਸਾਰਾ ਕੁਝ ਦੇਖਦੀ ਆ ਪੰਜਾਬ ਦੀ, ਦੇਸਾਂ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤ। ਮੈਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਸਿੱਖ ਵਰਲਡ ਪਾਰਲੀਮੈਂਟ ਬਣੀ ਹੋਈ ਆ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਬਾਹਰ ਬੈਠੇ ਪੂਰਾ ਜ਼ੋਰ ਲਾਓ। ਇੰਨਾ ਧੱਕਾ ਕਿਉਂ ਹੋ ਰਿਹਾ ਪੰਜਾਬ ਦੇ ਵਿੱਚ? ਜਿਹੜੀਆਂ ਕੰਟਰੀਆਂ ਨੇ ਉੱਥੇ ਸਿੱਖ ਵਸਦੇ ਨੇ, ਸਾਰੀਆਂ ਜਥੇਬੰਦੀਆਂ ਇਕਮੁੱਠ ਹੋ ਕੇ ਆਵਾਜ਼ ਬੁਲੰਦ ਕਰੋ ਕਿ ਹਮੇਸ਼ਾ ਸਾਡੇ ਨਾਲ ਧੱਕਾ ਕੀਤਾ ਜਾਂਦਾ, ਇਹ ਨਹੀਂ ਹੋਣਾ ਚਾਹੀਦਾ। ਬਾਰ-ਬਾਰ ਸਾਨੂੰ ਜਲੀਲ ਕੀਤਾ ਜਾਂਦਾ, ਬਾਰ-ਬਾਰ ਸਾਨੂੰ ਪਰੇਸ਼ਾਨ ਕੀਤਾ ਜਾਂਦਾ ਸਿੱਖਾਂ ਨੂੰ। ਗਲਤ ਰੇਡਾਂ ਪਾ ਕੇ ਘਰਾਂ ਦੇ ਵਿੱਚ ਕੀ ਮਿਲਿਆ, ਉੱਥੇ ਕਿਹੜਾ ਬੰਬ ਪਏ ਸੀ ਵੀ ਉਹ ਫੜ ਕੇ ਲੈ ਗਏ ਜਾਂ ਕੀ ਅਸਲਾ ਮਿਲ ਗਿਆ ਉਹਨਾਂ ਨੂੰ। ਸਿਰਫ ਪਰੇਸ਼ਾਨੀ ਆ, ਮਿਲਣਾ ਮਿਲਾਉਣਾ ਕੱਖ ਵੀ ਨਹੀਂ। ਸਾਰੇ ਸਿੰਘ ਜਿਹੜੇ ਸਿੱਖ ਨੇ ਉਹ ਕਾਨੂੰਨ ਦੇ ਦਾਇਰੇ ਵਿੱਚ ਨੇ, ਕੋਈ ਕਾਨੂੰਨ ਤੋਂ ਬਾਹਰ ਨਹੀਂ ਹੈਗਾ। ਜਿਹੜੀਆਂ ਸਰਕਾਰਾਂ ਨੇ ਉਹ ਕਾਨੂੰਨ
ਮੋਰਚੇ 'ਚ ਬੈਠੇ ਬਾਬਾ ਰਾਜਾ ਰਾਜ ਸਿੰਘ ਦੇ ਵੱਲੋਂ ਇਹ ਵੀਡੀਓ ਪਾਈ ਗਈ ਅਤੇ ਅੰਮ੍ਰਿਤਪਾਲ ਦੀ ਸਪੋਰਟ ਕੀਤੀ ਗਈ। ਹਾਲਾਂਕਿ ਬੀਤੇ ਦਿਨ ਅੰਮ੍ਰਿਤਪਾਲ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾ ਜਵਾਬ ਦਿੰਦਿਆਂ ਕਿਹਾ ਗਿਆ ਕਿ ਅੰਮ੍ਰਿਤਪਾਲ ਅਤੇ ਸਾਥੀਆਂ ਤੋਂ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਖਤਰਾ, ਜਿਹਦੇ ਚੱਲਦੇ ਅੰਮ੍ਰਿਤਪਾਲ ਦੀ ਰਿਹਾਈ ਅਤੇ ਪੁੱਤੇ ਐਨ ਐਸ ਏ ਵਧਾਈ ਗਈ ਹੈ।